ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ hardialiana, ਜ਼ਿਲ੍ਹਾ ਫਰੀਦਕੋਟ। ਅੱਜ ਆਪਾਂ pr126 ਦੀ ਦੂਜੀ ਸ਼ਿਫਟ ਦੀ ਪਨੀਰੀ ਬੀਜਣ ਲੱਗੇ ਹਾਂ। ਪਹਿਲਾਂ ਆਪਾਂ ਉਹ ਤਿੰਨ ਕਿਆਰੇ ਬੀਜੇ ਸੀਗੇ, ਉਹਨਾਂ ਨੂੰ ਅੱਜ ਪਾਣੀ ਲਾ ਰਹੇ ਹਾਂ। ਆਪਾਂ 10 ਤਰੀਕ ਨੂੰ ਬੀਜੇ ਸੀ, ਅੱਜ 15 ਤਰੀਕ, ਦਿਨ ਐਤਵਾਰ ਤੇ ਸੰਗਰਾਂਦ ਅੱਜ ਪਹਿਲੀ ਹਾੜ ਹੋਈ ਹੈ। ਤੇ ਅੱਜ ਆਪਾਂ ਦੂਜੀ ਸ਼ਿਫਟ ਬੀਜਾਂਗੇ ਆਹ ਦੋ ਕਿਆਰੇ, ਤੇ ਫਿਰ 20 ਤਰੀਕ ਨੂੰ ਇੱਕ ਕਿਆਰਾ ਉਹ ਲਾਸਟ ਵਾਲਾ ਆਪਾਂ ਫਿਰ ਬੀਜਾਂਗੇ। ਸੋ ਦੋਸਤੋ, ਅੱਜ ਇੱਕ ਨਵਾਂ ਤਜਰਬਾ ਕੀਤਾ। ਪਹਿਲਾਂ ਕਣਕ ਤੇ ਕੀਤਾ ਸੀ ਇਹ ਤਜਰਬਾ ਤੇ ਕਾਮਯਾਬ ਸੀਗਾ, ਤੇ ਕੁਝ ਕਿਸਾਨ ਵੀਰਾਂ ਨੇ ਝੋਨੇ ਤੇ ਵੀ ਕੀਤਾ ਸੀਗਾ, ਤੇ ਆਪਾਂ ਪਰ ਪਹਿਲੀ ਵਾਰੀ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਆਪਣਾ ਬੀਜ ਹੈ pr126 ਦਾ, ਤੇ ਇਹਨੂੰ ਆਪਾਂ ਬੀਜਣ ਤੋਂ ਪਹਿਲਾਂ ਇਹ ਹੁਣ ਆਪਾਂ ਛਿੱਟਾ ਦੇਣਾ ਹੈ ਸਾਰੇ ਕਿਆਰੇ 'ਚ। ਤੇ ਉਸ ਤੋਂ ਪਹਿਲਾਂ ਇਹਨੂੰ ਆਪਾਂ ਜਿਹੜੀ NanoDAP ਆਉਂਦੀ ਆ, ਆਹ ਜਿਹੜੀ ਤੁਸੀਂ ਦੇਖ ਰਹੇ ਹੋ ਐਫਕੋ ਦੀ NanoDAP 8-16, ਜਿਹਦੇ ਵਿੱਚ 8% ਨਾਈਟ੍ਰੋਜਨ ਤੇ 16 ਫਾਸਫੋਰਸ ਹੁੰਦੀ ਹੈ। ਇਹ ਆਪਾਂ ਬੀਜ ਨੂੰ ਲਾ ਕੇ ਬੀਜ ਰਹੇ ਹਾਂ ਇਸ ਵਾਰ। ਇਹ ਆਪਣਾ ਪਹਿਲਾ ਹੀ ਤਜਰਬਾ ਹੈ ਤੇ ਕਹਿੰਦੇ ਆ ਵੀ ਕਾਫੀ ਕਾਮਯਾਬ ਹੈ ਚੀਜ਼ ਇਹ, ਕਿਉਂਕਿ ਜਿਹੜਾ ਬੇਸਿਕ ਲੋੜ ਹੁੰਦੀ ਹੈ ਜਿਹੜੀ ਆਪਣਾ ਫਾਸਫੋਰਸ ਤੇ ਨਾਈਟ੍ਰੋਜਨ ਦੀ, ਉਹ ਕਹਿੰਦੇ ਵੀ ਜਦੋਂ ਬੀਜ ਨੂੰ ਲਾ ਕੇ ਆਪਾਂ ਬੀਜਾਂਗੇ ਤਾਂ ਇਹਨੂੰ ਉਹ ਘਾਟ ਨਹੀਂ ਆਉਂਦੀ। ਤੇ ਆਪਾਂ ਜਿਹੜੀ ਥੱਲੇ DAP ਵਗੈਰਾ ਪਾਉਣੇ ਆ, ਉਹ ਕਈ ਵਾਰੀ ਨਹੀਂ ਮਿਲਦੀ, ਸ਼ਾਰਟੇਜ ਵਗੈਰਾ ਹੁੰਦੀ ਆ, ਤਾਂ ਉਸ ਟਾਈਮ ਵੀ ਇਹ ਪੂਰਾ ਵਧੀਆ ਕੰਮ ਕਰਦੀ ਹੈ। ਉਸੇ ਦੇ ਤਜਰਬੇ ਦੇ ਤੌਰ 'ਤੇ ਹੀ ਆਪਾਂ ਇਹਨੂੰ ਬੀਜ ਨੂੰ ਲਾ ਕੇ ਬੀਜ ਰਹੇ ਹਾਂ ਵੀ ਜੇ ਕੱਲ੍ਹ ਨੂੰ ਦੂਸਰੀ DAP ਦੀ ਸ਼ਾਰਟੇਜ ਆਉਂਦੀ ਆ ਤੇ NanoDAP ਕਿੰਨਾ ਕੁ ਕੰਮ ਕਰਦੀ ਹੈ, ਆਪਾਂ ਤਜਰਬਾ ਕਰ ਰਹੇ ਹਾਂ ਕਿੰਨਾ ਕੁ ਕਾਮਯਾਬ ਹੁੰਦਾ। ਪਿਛਲੇ ਸਾਲ ਕਣਕ ਤੇ ਕਾਫੀ ਕਿਸਾਨ ਵੀਰਾਂ ਨੇ ਲਾ ਕੇ ਬੀਜੀ ਸੀਗੀ ਕਣਕ ਦੇ ਬੀਜ ਨੂੰ, ਤੇ ਚੰਗੇ ਦੱਸਦੇ ਰਿਜ਼ਲਟ ਆਏ ਆ। ਜਿਵੇਂ ਕਿ ਨੈਨੋ ਯੂਰੀਆ ਜਿਹੜੀ ਕਿ ਮੱਕੀ ਵਾਲੇ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਕਾਮਯਾਬ ਸਾਬਤ ਹੋਈ ਹੈ, ਤੇ ਇਸ ਤਰ੍ਹਾਂ ਇਹਨਾਂ ਨੇ DAP ਵੀ ਕੱਢੀ ਹੈ ਨੈਨੋ, ਤੇ ਜਿਹਦਾ ਕਿ ਛਿੜਕਾਅ ਕਰਨ ਨੂੰ ਕਹਿੰਦੇ ਆ ਵੈਸੇ ਤਾਂ, ਪਰ ਆਪਾਂ ਛਿੜਕਾਅ ਨਾਲੋਂ ਇਹ ਨਿਯਮ ਤਜਰਬਾ ਕੀਤਾ ਬੀਜ ਨੂੰ ਲਾਉਣ ਦਾ, ਤੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਰਿਜ਼ਲਟ ਆਉਂਦਾ। ਜਿਹੜੇ ਕਿਸਾਨ ਵੀਰਾਂ ਨੇ ਝੋਨੇ ਦੀ ਪਨੀਰੀ ਬੀਜਣ ਵੇਲੇ ਲਾਇਆ ਸੀ ਬੀਜ ਨੂੰ, ਉਹ ਦੱਸਦੇ ਆ ਵੀ ਵਧੀਆ ਰਿਜ਼ਲਟ ਆਏ ਆ ਇਹਦੇ, ਕੋਈ ਘਾਟ ਵਗੈਰਾ ਨਹੀਂ ਆਉਂਦੀ ਗੀ ਤੇ ਵਧੀਆ ਰਹਿੰਦਾ। 26 ਆ ਜਿਹੜਾ ਆਪਾਂ ਇਹ 26 ਤੇ ਤਜਰਬਾ ਕਰ ਰਹੇ ਹਾਂ, ਕਿਉਂਕਿ ਆਪਾਂ ਥੋੜ੍ਹੀ ਜਿਹੀ ਐਕਸਟਰਾ ਪਨੀਰੀ ਬੀਜਦੇ ਹੁੰਦੇ ਹਾਂ 26 ਦੀ, ਤੇ ਬਾਕੀ ਜੇ ਤਜਰਬਾ ਸਫਲ ਰਿਹਾ ਤਾਂ ਫਿਰ ਤਾਂ ਵਧੀਆ, ਤੁਹਾਡੇ ਨਾਲ ਜਾਣਕਾਰੀ ਫਿਰ ਸਾਂਝੀ ਕਰਾਂਗੇ ਵੀ ਕਿਸ ਤਰ੍ਹਾਂ ਰਹਿੰਦਾ ਇਹ।
ਕਿਉਂਕਿ ਜਿਹੜਾ ਆਪਣਾ ਵੀ ਬੀਜ ਨੂੰ ਲਾ ਕੇ ਇਹ ਕਹਿੰਦੇ ਵੀ ਸਿੱਧਾ ਡਾਇਰੈਕਟ ਜ਼ਿਆਦਾ ਇਹਦਾ ਜਿਹੜਾ ਹੈਗਾ ਕੰਮ ਕਰਦੀ ਹੈ DAP। ਇਹ ਕਿਸਾਨਾਂ ਦੇ ਤਜਰਬੇ ਕੀਤੇ ਵੇ ਆ। ਮੈਨੂੰ ਲੱਗਦਾ ਵੀ ਸ਼ਾਇਦ ਯੂਨੀਵਰਸਿਟੀ ਤਾਂ ਨਹੀਂ ਕਹਿੰਦੀ ਗੀ ਵੀ ਤੁਸੀਂ DAP ਲਾਓ। ਕੁਛ ਜਿਹੜੇ ਤਜਰਬੇ ਆਪਣੇ ਆਪ ਦੇ ਹੁੰਦੇ ਆ, ਜਿਹੜੇ ਆਪਾਂ ਕਰਦੇ ਆ ਤੇ ਉਹਦੇ ਕੀ ਰਿਜ਼ਲਟ ਆਉਂਦੇ ਆ। ਬਾਕੀ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਜਿਹੜੀ 10 ਤਰੀਕ ਦੀ ਆਪਾਂ ਪਨੀਰੀ ਬੀਜੀ ਸੀ, ਉਹਨੂੰ ਪਾਣੀ ਆਪਾਂ ਅੱਜ ਲਾਇਆ ਹੁਣ 15 ਤਰੀਕ ਨੂੰ। ਤੇ ਕਈ ਕਿਸਾਨ ਰੋਜ਼ ਪਾਣੀ ਲਾਉਂਦੇ ਆ ਤੇ ਉਹ ਆਪਦਾ ਆਪਦਾ ਤਜਰਬਾ, ਆਪਦੇ ਆਪਦੇ ਖੇਤ ਦਾ, ਹਰ ਦਾ ਆਪਦਾ ਆਪਦਾ ਹਿਸਾਬ ਹੁੰਦਾ। ਆਪਾਂ ਅੱਜ ਜਮਾਂ ਜਦੋਂ ਜਰਮੀਨੇਸ਼ਨ ਪੂਰੀ ਹੋ ਗਈ ਆ, ਸਾਹਮਣੇ ਤੁਹਾਨੂੰ ਦਿਸ ਰਹੀ ਆ ਵੀ ਹਰੇ ਵਈ ਮਾਰ ਰਹੀ ਆ 26 ਦੀ ਪਨੀਰੀ, ਤੇ ਫੇਰ ਪਾਣੀ ਆਪਾਂ ਦੂਸਰਾ ਅੱਜ ਲਾਇਆ ਇਹਨੂੰ। ਉਵੇਂ ਹੀ ਇਸ ਤਰ੍ਹਾਂ ਇਹਦਾ ਵੀ ਜਿਹੜਾ ਤਜਰਬਾ ਆਪਣਾ ਪਹਿਲੀ ਵਾਰੀ ਆਪਾਂ ਕਰ ਰਹੇ ਹਾਂ। ਐਫਕੋ ਦੀ NanoDAP 8-16-0, 8% ਮਤਲਬ ਕਿ ਇਹਦੇ ਵਿੱਚ ਕਹਿੰਦੇ ਆ ਵੀ ਨਾਈਟ੍ਰੋਜਨ ਹੈ, 16 ਫਾਸਫੋਰਸ ਹੈ। ਤੇ ਸੋ ਦੋਸਤੋ, ਦੇਖਦੇ ਆ ਅੱਗੇ ਕੀ ਰਿਜ਼ਲਟ ਆਉਂਦਾ। ਬਾਕੀ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਝੋਨੇ ਦੇ ਬੀਜ ਨੂੰ ਲਾਈ ਸੀਗੀ DAP, ਉਹਨਾਂ ਦਾ ਕੀ ਰਿਜ਼ਲਟ ਆਇਆ, ਉਹ ਵੀ ਜ਼ਰੂਰ ਦੱਸਣ ਕਮੈਂਟ ਕਰਕੇ। ਸੋ thank you, ਧੰਨਵਾਦ।